ਲਓ ਵੀ ਦੋਸਤੋ, ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਆਪਣੇ ਪੇਜ ਨੂੰ ਕਰ ਲਓ ਫੋਲੋ। ਅੱਜ ਦੀ ਵੀਡੀਓ ਜਿਹੜੀ ਆਪਾਂ ਪਿੰਡ ਬਟਾਰੀ ਤੋਂ ਬਣਾਈ ਆ, ਖਾਸ ਹੋਣ ਵਾਲੀ ਆ, ਕਿਉਂਕਿ ਦੋਸਤੋ ਦੋ ਵਹਿੜਾਂ ਬਾਈ ਕੋਲੇ, ਦੋਨਾਂ ਮਗਰ ਹੀ ਵੱਛੀਆਂ। ਬਟਾਰੀ ਦੋਸਤੋ ਬਾਬਾ ਬਕਾਲਾ ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ ਪੈਂਦਾ ਇਹਨੂੰ। ਦੂਜਾ ਸੂਆ ਦੋਸਤੋ, ਪੰਜਵਾਂ ਛੇਵਾਂ ਦਿਨ ਸੂਈ ਨੂੰ। ਬਾਈ ਦੱਸਦਾ ਵੀ ਇਹਦੇ ਥੱਲੇ 8-9 ਲੀਟਰ ਦੁੱਧ ਹਾਜ਼ਰ ਆ। 8 ਲੀਟਰ ਮੰਨ ਕੇ ਦੋ ਟਾਈਮ ਤਿੰਨ ਟਾਈਮ ਚਵਾਈ ਤੁਸੀਂ ਕਰ ਸਕਦੇ ਹੋ। ਮਗਰ ਇਹਦੇ ਆ ਗਈ ਆਹ ਵੱਛੀ, ਨਾੜੂ ਆ ਵੱਛੀ ਦਾ ਨਾਲ ਆ, ਜੇਰ ਦੀ ਕੰਪਲੀਟ ਆ। ਮੁੱਲ ਬਾਈ ਦਾ 26,000, 25,000 ਦੀ ਇਹ ਦੇ ਦਾਂਗੇ। ਇਧਰਲੇ ਪਾਸੇ ਦੋਸਤੋ 15 ਕੁ ਦਿਨਾਂ ਦਾ ਸੂਆ, 11 ਕੁ ਲੀਟਰ ਬਾਈ ਦਾ ਵੀ ਦੁੱਧ ਇਹਦੇ ਥੱਲੇ ਹਾਜ਼ਰ ਆ। ਮਗਰ ਇਹਦੇ ਹੀ ਵੱਛੀ ਆ, ਸਾਹਮਣੇ ਤੁਸੀਂ ਸਕਰੀਨ ਤੇ ਬਲੈਕ ਕਲਰ ਚ ਆ ਗਈ। ਥਣ ਮੋਟਾ ਮੋਟਾ ਲੱਗਿਆ, ਹੱਥੀਂ ਚਵਾਈ ਵਾਲਾ ਦੁੱਧ ਦੋਨਾਂ ਵੈੜਾਂ ਦਾ ਹੀ ਸੰਘਣਾ ਮੱਝਾਂ ਵਰਗਾ। 10 ਲੀਟਰ ਮੰਨ ਕੇ ਤੁਸੀਂ ਸੌਦਾ ਕਰ ਲਿਓ, ਦੋ ਟਾਈਮ ਤਿੰਨ ਟਾਈਮ ਚਵਾਈ ਕਰ ਸਕਦੇ ਹੋ। ਮੁੱਲ ਬਾਈ ਦਾ ਵੀ ਇਹਦਾ 28,000, ਇਹ ਵੀ 25,000 ਦੀ ਦੇ ਦਾਂਗੇ। ਜੋੜੇ ਦਾ 50,000 ਤੇ ਜੇ ਕੋਈ ਵੀਰ ਜੋੜਾ ਇਕੱਠਾ ਲੈਣਾ ਚਾਹੁੰਦਾ ਤੇ ਮਾਣ ਤਾਨ ਉਹਦੇ ਚ ਵੀ ਹੋ ਜਾਊਗਾ। ਤਾਜ਼ੀਆਂ ਸੂਈਆਂ, ਮਗਰ ਵੱਛੀਆਂ, ਨੰਬਰ ਥੱਲੇ ਸਕਰੀਨ ਤੇ, ਫੁੱਲ ਵੀਡੀਓ Azad dairy farm ਤੇ ਮਿਲ ਜੂਗੀ। ਪਿੰਡ ਬਟਾਰੀ, ਤਹਿਸੀਲ ਬਾਬਾ ਬਕਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਨੰਬਰ ਥੱਲੇ ਸਕਰੀਨ ਤੇ। ਧੰਨਵਾਦ।